ਸ਼ੇਰੇ ਪੰਜਾਬ ਮਹਾਰਾਜਾ Ranjit Singh, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ, ਜਿੱਥੇ ਕਿ ਉਹਨਾਂ ਦੀ ਯਾਦਗਾਰ ਤੇ ਪਹੁੰਚੇ ਹਾਂ। ਕੰਪਨੀ ਬਾਗ ਵਿੱਚ ਉਹਨਾਂ ਦੀ ਯਾਦਗਾਰ ਸਥਿਤ ਹੈ ਔਰ ਇਸ ਯਾਦਗਾਰ ਨੂੰ ਲੈ ਕੇ ਕਿਉਂਕਿ ਜੋ ਹਾਲਾਤ ਬਣੇ ਹੋਏ ਸੀ, ਲਗਾਤਾਰ ਸਾਡੇ ਚੈਨਲ ਵੱਲੋਂ ਇਸ ਦੇ ਹਾਲਾਤ ਤੇ ਇੱਕ ਵਿਸਤ੍ਰਿਤ ਰਿਪੋਰਟ ਵੀ ਪੇਸ਼ ਕੀਤੀ ਗਈ ਸੀ, ਕਿਉਂਕਿ ਇਸ ਦੇ ਹਾਲਾਤ ਜਿਹੜੇ ਕਿ ਬਹੁਤ ਤਰਸਯੋਗ ਸਨ। ਤੁਸੀਂ ਦੇਖ ਸਕਦੇ ਹੋ ਹਜੇ ਵੀ ਕਿੰਨੀਆਂ ਤਰੇੜਾਂ ਇੱਥੇ ਨੇ, ਕਿਉਂਕਿ ਇਹ ਜਿਹੜੀ ਯਾਦਗਾਰ ਹੈ ਕਿਸੇ ਵੀ ਸਮੇਂ ਢਹਿ ਢੇਰੀ ਹੋ ਸਕਦੀ ਸੀ, ਬਹੁਤ ਜ਼ਿਆਦਾ ਖਸਤਾ ਹਾਲਤ ਵਿੱਚ ਸੀ। ਇਸ ਦੇ ਜਿਹੜੇ ਪੱਥਰ ਸੀਗੇ, ਜੋ ਫਰਸ਼ ਸੀਗਾ, ਬਿਲਕੁਲ ਉਹ ਖਰਾਬ ਹੋ ਚੁੱਕਿਆ ਸੀ। ਤੇ ਅੱਜ ਇਹਨਾਂ ਦਾ ਜਨਮ ਦਿਹਾੜਾ ਹੈ, ਜਿੱਥੇ ਕਿ ਹੁਣ ਇਹ ਇਸ ਯਾਦਗਾਰ ਦੀ ਸਾਂਭ ਸੰਭਾਲ ਵਾਸਤੇ ਪਿਛਲੇ ਜੇ ਗੱਲ ਕਰੀਏ ਸਾਲ ਤਾਂ ਇੱਕ ਕਰੋੜ ਰੁਪਇਆ ਸੈਂਕਸ਼ਨ ਕੀਤਾ ਗਿਆ ਸੀਗਾ ਸਮਾਰਟ ਸਿਟੀ ਦੇ ਤਹਿਤ, ਤੇ ਉਸ ਦਾ ਜਿਹੜਾ ਕੰਮ ਹੈ ਉਹ ਪਿਛਲੇ ਕੁਝ ਦਿਨਾਂ ਤੋਂ ਸ਼ੁਰੂ ਹੋ ਚੁੱਕਿਆ ਹੈ। ਤੇ ਅੱਜ ਇੱਥੇ ਮਹਾਰਾਜਾ Ranjit Singh ਦੇ ਜਨਮ ਦਿਹਾੜੇ ਤੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਪਹੁੰਚੇ ਨੇ Sonu Jandiala ਦੇ ਨਾਲ ਉਹਨਾਂ ਦੇ ਸਾਥੀ ਪਹੁੰਚੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਭਾਜੀ, ਬਹੁਤ ਲੰਬਾ ਸੰਘਰਸ਼ ਤੁਸੀਂ ਕੀਤਾ ਇਹ ਯਾਦਗਾਰ ਕਿਉਂਕਿ ਬਹੁਤ ਖਸਤਾ ਹਾਲਤ ਵਿੱਚ ਸੀਗੀ ਔਰ ਕਿਸੇ ਵੀ ਸਮੇਂ ਯਾਦਗਾਰ ਜਿਹੜੀ ਕਿ ਉਹ ਢਹਿ ਢੇਰੀ ਹੋ ਸਕਦੀ ਸੀ, ਕਿਉਂਕਿ ਇਸ ਦੇ ਜਿਹੜੇ ਨੀਹਾਂ ਸੀਗੀਆਂ ਜਾਂ ਫਰਸ਼ ਸੀਗਾ ਇਹ ਆਪਣਾ ਆਪ ਛੱਡ ਚੁੱਕਿਆ ਸੀਗਾ। ਲਗਾਤਾਰ ਤੁਸੀਂ ਸਾਡੇ ਚੈਨਲ ਨਾਲ ਵੀ ਸੰਪਰਕ ਕੀਤਾ, ਅਸੀਂ ਵੀ ਖਬਰਾਂ ਨਸ਼ਰ ਕੀਤੀਆਂ ਤੇ ਅੱਜ ਉਸ ਖਬਰ ਦਾ ਅਸਰ ਇਹ ਕਹਿ ਸਕਦੇ ਹਾਂ ਵੀ ਇਸ ਦਾ ਕੰਮ ਸ਼ੁਰੂ ਹੋ ਗਿਆ। ਕੀ ਕਹੋ?
ਬਿਲਕੁਲ ਸਿਕੰਦਰ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ। ਵਾਕਿਆ ਤੁਸੀਂ ਵੀ ਸਾਡੇ ਨਾਲ ਬਹੁਤ ਵੱਡਾ ਸੰਘਰਸ਼ ਕੀਤਾ। ਕਿੱਡੀ ਸੋਹਣੀ, ਕਿੰਨੀ ਪਿਆਰੀ ਲਾਈਨ ਲਿਖੀ ਆ, ਸ਼ੇਰੇ ਪੰਜਾਬ ਮਹਾਰਾਜਾ Ranjit Singh ਦੇ ਰਾਜ ਵਿੱਚ ਹਿੰਦੂ, ਮੁਸਲਮਾਨ, ਸਿੱਖ ਉੱਚ ਪਦਵੀਆਂ ਤੇ ਨਿਯੁਕਤ ਕੀਤੇ ਗਏ ਸੀ ਤੇ ਹਰ ਕਿਸੇ ਨੂੰ ਇੱਕ ਅੱਖ ਨਾਲ ਵੇਖਦੇ ਸੀ, ਇਨਸਾਫ ਕਰਦੇ ਸੀ। ਪਰ ਇੱਥੇ ਦੀ ਜਗ੍ਹਾ ਨਾਲ ਇਨਸਾਫ ਨਹੀਂ ਹੋਇਆ। ਤੁਸੀਂ, ਤੁਹਾਡੇ ਚੈਨਲ ਨੇ ਬੜਾ ਸਾਥ ਦਿੱਤਾ ਸਾਡਾ ਔਰ ਇੱਥੇ ਘੱਟੋ ਘੱਟ ਵੀ ਦਸ ਤੋਂ ਬਾਰਾਂ ਵਾਰੀ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੂੰ ਮੈਂ ਲੈ ਕੇ ਆਇਆ, ਹਰ ਵਾਰੀ ਵਿਖਾਉਂਦੇ ਰਹੇ। ਹਰ ਸਾਲ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਜਿਹੜਾ ਇੱਥੇ ਸ਼ੇਰੇ ਪੰਜਾਬ ਦਾ ਜਨਮ ਦਿਨ ਤੇ ਬਰਸੀ ਜਿਹੜੀ ਮਨਾਈ ਜਾਂਦੀ ਆ ਔਰ ਇਹ ਚੁਰਾਸੀ ਕਿੱਲਿਆਂ ਦੇ ਵਿੱਚ ਸਮਰ ਪੈਲਸ ਹੈ, ਇੱਥੇ ਕੰਪਨੀ ਬਾਗ ਆ। ਕਿਸੇ ਵੇਲੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਂ ਤੇ ਇਹਦਾ ਨਾਮ ਰਾਮ ਬਾਗ ਹੁੰਦਾ ਸੀ ਔਰ ਜਿੱਥੇ ਇੱਥੇ ਆਲੇ ਦੁਆਲੇ ਦੇ ਹਾਲਾਤ ਬੜੇ ਮਾੜੇ ਸੀ, ਇਹ ਤੁਹਾਡੀਆਂ ਖਬਰਾਂ ਦਾ ਹੀ ਅਸਰ ਆ। ਅੱਜ ਜਿਹੜੀ ਸਾਫ਼ ਸਫਾਈ ਵੇਖ ਰਹੇ ਹੋ, ਇਹ ਚੌਵੀ ਦੇ ਵਿੱਚ ਅਸੀਂ ਰੌਲਾ ਰੂਲਾ ਪਾ ਕੇ ਜਦੋਂ ਮੈਂ ਕਿਹਾ ਸੀ ਵੀ ਮੈਂ ਇੱਥੇ ਧਰਨਾ ਦੇਣ ਲੱਗਾ, ਜੇਕਰ ਇਹ ਯਾਦਗਾਰ ਡਿੱਗ ਗਈ ਤੇ ਫਿਰ ਅਸੀਂ ਆਣ ਕੇ ਗੱਲਾਂ ਕਰਨੀਆਂ, ਤੇ ਅਸੀਂ ਸ਼ੇਰੇ ਪੰਜਾਬ ਦੀਆਂ ਯਾਦਗਾਰਾਂ ਕਿਉਂ ਨਹੀਂ ਸਾਂਭਦੇ? ਅਸੀਂ ਉਸ ਦੇ ਰਾਜ ਨੂੰ ਤੇ ਵੱਡੀਆਂ ਵੱਡੀਆਂ ਸਟੇਜਾਂ ਤੇ ਪ੍ਰੈਜ਼ੈਂਟ ਕਰਦੇ ਹਾਂ ਵੀ ਐਸਾ ਰਾਜ ਸੀ ਸਾਡੇ ਕੋਲ, ਗਾਣਿਆਂ 'ਚ ਰੀਲਾਂ ਪਾਉਂਦੇ ਹਾਂ, ਪਰ ਕਿਤੇ ਨਾ ਕਿਤੇ ਉਹਦੀਆਂ ਵਿਰਾਸਤਾਂ ਦੇ ਹਾਲਾਤ ਵੇਖੀਏ ਜਾ ਕੇ। ਪਰ ਇੱਥੇ ਜਦੋਂ ਹਾਲਾਤ ਜਿਹੜੇ ਆ, ਜਦੋਂ ਰੌਲਾ ਪਿਆ, ਉਸ ਵੇਲੇ ਦੇ ਡੀਸੀ ਘਨਸ਼ਾਮ ਜੀ ਔਰ ਇੱਥੋਂ ਦੇ ਕਾਰਪੋਰੇਸ਼ਨ ਦੇ ਕਮਿਸ਼ਨਰ ਹਰਪ੍ਰੀਤ ਜੀ ਔਰ ਨਾਲ ਮੈਂਬਰ ਪਾਰਲੀਮੈਂਟ ਔਜਲਾ ਸਾਹਿਬ ਔਰ ਮੈਂ ਖੁਦ ਇੱਥੇ ਜਦੋਂ ਅਸੀਂ ਕਿਹਾ ਸੀਗਾ, ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਐਮਪੀ ਸਾਹਿਬ ਨੇ ਇੱਕ ਕਰੋੜ ਰੁਪਈਆ ਸਮਾਰਟ ਸਿਟੀ ਤਹਿਤ ਉਸ ਵੇਲੇ ਮੈਨੂੰ ਕਿਹਾ ਸੀ ਵੀ ਪਾਸ ਹੋ ਗਿਆ। ਡੀਸੀ ਸਾਹਿਬ ਨੇ ਔਰ ਕਮਿਸ਼ਨਰ ਸਾਹਿਬ ਨੇ ਵੀ ਮੈਨੂੰ ਬੁਲਾ ਕੇ ਕਿਹਾ ਸੀ ਵੀ ਹੁਣ ਤੁਸੀਂ ਰੌਲਾ ਨਾ ਪਾਓ, ਕੰਮ ਸ਼ੁਰੂ ਹੋ ਜਾਊ।
ਤੁਸੀਂ ਲਗਾਤਾਰ ਇਸ ਮੁੱਦੇ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਨਾਲ ਸੰਪਰਕ 'ਚ ਰਹੇ, ਸਾਂਸਦ ਗੁਰਜੀਤ ਸਿੰਘ ਔਜਲਾ ਨਾਲ ਸੰਪਰਕ 'ਚ ਰਹੇ। ਹੁਣ ਇਹ ਮੁੱਦਾ ਪਾਸ ਹੋ ਗਿਆ ਤੇ ਤਿੰਨ ਚਾਰ ਦਿਨ ਤੋਂ ਕੰਮ ਵੀ ਸ਼ੁਰੂ ਹੋ ਗਿਆ। ਹੁਣ ਇਹ ਕੰਮ ਕਦੋਂ ਕੰਪਲੀਸ਼ਨ ਹੋ ਜਾਏਗੀ ਜੀ ਕੰਮ?
ਇਹ ਜੀ ਛੇ ਤੋਂ ਸੱਤ ਮਹੀਨਿਆਂ 'ਚ ਕੰਪਲੀਟ ਹੋ ਜਾਣਾ ਸਾਰਾ ਕੰਮ।
ਇਹ 'ਚ ਬਣਨਾ ਕੀ ਕੀ ਹੈ, ਕੁਝ ਪਤਾ?
ਇਹ ਬਿਲਕੁਲ ਜੀ, ਇਹ ਸਾਰਾ ਹੀ ਆਲਾ ਦੁਆਲਾ ਜਿੰਨਾ ਕੱਚਾ ਵਾ, ਇਹ ਥੱਲੇ ਤੱਕ ਜਿਹੜਾ ਵਾ ਆਹ ਸਾਰਾ ਕੰਮ ਜਿਹੜਾ ਚੱਲ ਰਿਹਾ ਪੱਕਾ ਹੋ ਕੇ ਸਾਰਾ ਮਾਰਬਲ ਵਧੀਆ ਤਰੀਕੇ ਨਾਲ ਇੱਥੇ ਨਵਾਂ ਲਾਉਣਾ ਇਹਨਾਂ ਨੇ। ਔਰ ਇਹਨਾਂ ਨੂੰ ਮੈਂ ਦੱਸਿਆ ਵੀ ਇਹਦੀ ਆਲਾ ਦੁਆਲਾ ਬਾਉਂਡਰੀ ਕਰਕੇ ਇਹਨੂੰ ਕਵਰ ਵੀ ਕਰ ਦਿਓ। ਕਈ ਵੇਲੇ ਕਈ ਇੱਥੇ ਨਸ਼ੇੜੀ ਆ ਕੇ ਨਾ ਟੀਕੇ, ਸਰਿੰਜਾਂ, ਚੈਣੀਆਂ ਖੈਣੀਆਂ, ਸਿਗਰਟਾਂ ਸੁੱਟ ਜਾਂਦੇ ਆ, ਔਰ ਇਸ ਤੋਂ ਇਲਾਵਾ ਕਈ ਲੋਕਾਂ ਨੂੰ ਪਤਾ ਨਹੀਂ ਆ, ਉਹ ਗੁਟਕੇ ਥੁੱਕ ਜਾਂਦੇ ਆ। ਔਰ ਮੈਂ ਇਹ ਐਮਪੀ ਸਾਹਿਬ ਨੂੰ ਵੀ ਕਹਿਤਾ, ਉਹਨਾਂ ਨੇ ਵੀ ਮੈਨੂੰ ਵਿਸ਼ਵਾਸ ਦਵਾਇਆ ਵੀ ਤੁਸੀਂ ਜਿੰਨੇ ਪੈਸਿਆਂ ਦੀ ਗੱਲ ਕਹੋਗੇ ਐਮਪੀ ਫੰਡ ਚੋਂ ਜਾਂ ਸੈਂਟਰ ਸਰਕਾਰ ਤੋਂ ਜਾਂ ਸਮਾਰਟ ਸਿਟੀ ਤਹਿਤ ਕੋਈ ਕਮੀ ਨਹੀਂ ਦਵਾਂਗੇ, ਕਹਿੰਦੇ ਹਰ ਜਗ੍ਹਾ ਤੇ ਜਿਸ ਚੀਜ਼ ਦੀ ਲੋੜ ਹੈ ਉਹ ਕਰਾਂਗੇ, ਕਿਉਂਕਿ ਸਾਡਾ ਕੰਮ ਕਹਿੰਦੇ ਇਹ ਬਣਦਾ, ਜ਼ਿੰਮੇਵਾਰੀ ਆ। ਔਰ ਖੁਸ਼ੀ ਦੀ ਗੱਲ ਇਹ ਵੀ ਅੱਜ ਸ਼ੇਰੇ ਪੰਜਾਬ ਦਾ ਜਨਮ ਦਿਨ, ਮੈਂ ਹਰ ਸਾਲ ਆਣ ਕੇ ਇੱਥੇ ਦੁਖੀ ਵੀਡੀਓ ਪਾਉਣਾ ਹਾਂ, ਤੁਹਾਡੇ ਸਾਹਮਣੇ ਬੋਲਦਾ ਨਾ ਨਾ ਮਾੜਾ ਕੀਤਾ, ਇਦਾਂ ਕੀਤਾ, ਪਰ ਅੱਜ ਮੈਨੂੰ ਬੜੀ ਖੁਸ਼ੀ ਆ, ਦੇਰ ਆਈ ਦਰੁਸਤ ਆਈ। ਜੇ ਕਿਤੇ ਜਿੰਨੀਆਂ ਮੈਂ ਚਿੱਠੀਆਂ ਲਿਖੀਆਂ ਨਾ ਹੁਣ ਤੱਕ, ਤੇ ਮੈਨੂੰ ਵੀ ਖੁਦ ਨੂੰ ਹੁੰਦਾ ਸੀਗਾ ਵੀ ਯਾਰ ਕਿਤੇ ਨਾ ਕਿਤੇ ਉਹ ਚੀਜ਼ਾਂ ਦਾ ਅਸਰ ਨਹੀਂ ਹੁੰਦਾ।
ਨਹੀਂ, ਜਦੋਂ ਸੰਘਰਸ਼ ਨੂੰ ਕਦੇ ਬੂਰ ਪੈ ਜਾਏ ਫਿਰ ਮਨ ਤਾਂ ਸੰਤੁਸ਼ਟ ਹੁੰਦਾ ਹੀ ਨਾ। ਨਾਲੇ ਆਪਣੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਰਹੇ ਨੇ, ਹਨਾ? ਇਹਨਾਂ ਨੇ ਪੰਜਾਬ ਦੇ ਨਾਲ ਨਾਲ ਹੋਰ ਬਹੁਤ ਸਾਰਾ ਇਲਾਕਾ ਸਰ ਕਰਕੇ ਪੰਜਾਬ ਨੂੰ ਵੱਡਾ ਬਿਲਕੁਲ ਉਹਦਾ ਵਿਸਤਾਰ ਕੀਤਾ ਸੀ।
ਬਿਲਕੁਲ ਭਾਜੀ, ਮੈਂ ਇਹਨਾਂ ਦੀਆਂ ਹਰ ਜਗ੍ਹਾ ਤੇ ਜਿੰਨੀਆਂ ਯਾਦਗਾਰਾਂ ਨਾ ਪੰਜਾਬ ਦੇ ਵਿੱਚ ਦੂਰ ਦੂਰ ਹਰ ਜਗ੍ਹਾ ਗਿਆ ਜਿੱਥੋਂ ਇਹਨਾਂ ਦਾ ਰਾਜ ਸ਼ੁਰੂ ਹੁੰਦਾ ਸੀ। ਨੜਿੰਨਵੇਂ ਪਰਸੈਂਟ ਸਾਡੇ ਪੋਲੀਟੀਸ਼ੀਅਨ ਤੇ ਅਫਸਰਾਂ ਨੂੰ ਪਤਾ ਹੀ ਨਹੀਂ ਕਿ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ, ਕਿੱਥੋਂ ਤੱਕ ਜਾਂਦਾ ਸੀ। ਉੱਥੇ ਅੱਠ ਕਿੱਲੇ ਜ਼ਮੀਨ ਸੀ ਰੋਪੜ ਸਤਲੁਜ ਦੇ ਉੱਥੇ, ਸਰਕਾਰੀ ਖਾਲਸਾ ਦਾ ਨਿਸ਼ਾਨ ਝੂਲਦਾ, ਉੱਥੇ ਅੰਦਰ ਐਂਟਰੀ ਕਰਾ ਕੇ ਜਾਣੀ ਪੈਂਦੀ ਸੀ, ਇੱਕ ਨਿੱਜੀ ਕੰਪਨੀ ਦਾ ਕਬਜ਼ਾ ਸੀ। ਪਰ ਉੱਥੇ ਵੀ ਅਸੀਂ ਵੀ ਚਲੋ ਸੰਘਰਸ਼ 'ਚ ਯੋਗਦਾਨ ਪਾਇਆ ਜਿੰਨੇ ਜੋਗੇ ਹੈਗੇ ਸੀ, ਅੱਠ ਕਿੱਲੇ ਜ਼ਮੀਨ ਛਡਾਈ, ਉੱਥੇ ਅੱਜ ਬੜਾ ਸੋਹਣਾ ਬਣਿਆ। ਸਰਕਾਰ ਵੱਲੋਂ ਕਿਤੇ ਕੋਈ ਕਮੀ ਨਹੀਂ ਰਹਿੰਦੀ, ਚਾਹੇ ਕੋਈ ਵੀ ਹੋਵੇ, ਕਿਉਂਕਿ ਲੋਕਾਂ ਦੀ ਆਵਾਜ਼ ਜਦੋਂ ਪਹੁੰਚਦੀ, ਸਿਰਫ ਪ੍ਰਸ਼ਾਸਨ ਦੇ ਟੇਬਲਾਂ ਤੋਂ ਫਾਈਲਾਂ ਦੂਜੇ ਟੇਬਲਾਂ ਤੱਕ ਟਾਈਮ ਲੱਗ ਜਾਂਦਾ, ਪਰ ਜਦੋਂ ਤੁਸੀਂ ਮਗਰ ਪੈ ਜਾਂਦੇ ਹੋ, ਧੱਕਾ ਵੱਜੇ ਚੀਜ਼ ਨੂੰ, ਜਦੋਂ ਕੰਮ ਸ਼ੁਰੂ ਹੋ ਜੇ, ਦੇਰ ਆਈ ਦਰੁਸਤ ਆਈ। ਮੈਨੂੰ ਇਸ ਗੱਲ ਦੀ ਸੰਤੁਸ਼ਟੀ ਆ ਵੀ ਹੁਣ ਇਹ ਕੰਮ ਸ਼ੁਰੂ ਹੋ ਗਿਆ ਵਾ। ਫੀਤੇ ਦਸ ਬਾਰਾਂ ਵਾਰੀ ਵੱਜੇ ਸੀ, ਪਰ ਮੈਨੂੰ ਹਰ ਵਾਰੀ ਮੀਡੀਆ ਵਾਲੇ ਵੀਰ ਘੇਰ ਕੇ ਕਹਿੰਦੇ ਹੁੰਦੇ ਸੀ ਯਾਰ ਫੀਤੇ ਵੱਜ ਕੇ ਆਏ ਨਹੀਂ, ਪਰ ਅੱਜ ਆ ਗਏ ਆ, ਕੰਮ ਸ਼ੁਰੂ ਹੋ ਗਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਅਰਦਾਸ ਸਾਡੀ ਪ੍ਰਵਾਨ ਕੀਤੀ, ਬਹੁਤ ਖੁਸ਼ੀ ਵਾਲਾ ਸਮਾਂ ਵਾ। ਔਰ ਤੁਹਾਡੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਕਿਉਂ ਧੰਨਵਾਦ? ਕਿਉਂਕਿ ਤੁਸੀਂ ਜਿੰਨੀ ਵਾਰੀ ਵੀ ਆਏ ਜੇ ਨਾ, ਇੱਥੇ ਦੇ ਹਾਲਾਤ, ਇੱਥੋਂ ਦੀ ਜੋ ਸੱਚਾਈ ਤੁਸੀਂ ਵਿਖਾਈ। ਕਈ ਲੋਕ ਤੇ ਉੱਥੋਂ ਵੀਡੀਓ ਬਣਾਉਂਦੇ ਨੇ, ਹੁਣ ਮੈਂ ਵੇਖ ਰਿਹਾ ਸਵੇਰ ਦੇ ਕਈ ਬੰਦੇ ਆਏ, ਉੱਥੋਂ ਵੀਡੀਓ ਬਣਾ ਕੇ ਚੱਲ ਜਾਂਦੇ ਨੇ ਜੀ ਇਦਾਂ ਹੋ ਗਿਆ, ਉਦਾਂ ਗਿਆ। ਪਰ ਇਹ ਜਿਹੜਾ ਸੰਘਰਸ਼ ਬੜਾ ਵੱਡਾ ਸੰਘਰਸ਼ ਸੀ, ਤੁਹਾਡੇ ਚੈਨਲ ਦਾ ਤੁਹਾਡਾ ਬਹੁਤ ਵੱਡਾ ਯੋਗਦਾਨ ਸੀ।
ਸੋਨੂੰ ਭਾਜੀ, ਇੱਕ ਹੋਰ ਸਵਾਲ, ਕਿਉਂਕਿ ਇਹ ਜਿੰਨਾ ਵੀ ਕੰਪਨੀ ਬਾਗ ਹੈ, ਇਹ ਜ਼ਿਆਦਾ ਲੋਕ ਇੱਥੇ ਪਹੁੰਚਦੇ ਬਹੁਤ ਵੱਡੀ ਗਿਣਤੀ ਵਿੱਚ, ਪਿਕਨਿਕ ਸਪੋਟ ਵਜੋਂ ਲੋਕ ਇੱਥੇ ਪਹੁੰਚਦੇ ਨੇ, ਪਰ ਜਿੱਥੇ ਇਹ ਮੁਕੱਦਸ ਸਥਾਨ ਤੇ ਅਸੀਂ ਖੜੇ ਹਾਂ, ਇੱਥੇ ਲੋਕਾਂ ਨੂੰ ਜ਼ਿਆਦਾ ਪਤਾ ਹੀ ਨਹੀਂ ਹੈਗਾ ਵੀ ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਹੈ। ਇੱਥੇ ਪਹੁੰਚਣ ਵਾਸਤੇ ਲੋਕਾਂ ਨੂੰ, ਹਨਾ, ਪ੍ਰਸ਼ਾਸਨ ਨੂੰ ਕੀ ਚਾਹੀਦਾ ਕਰਨਾ, ਜਾਂ ਤੁਸੀਂ ਆਪਣੇ ਪੱਧਰ ਤੇ ਕੀ ਕਰ ਰਹੇ ਹੋ?
ਮੈਂ ਬਿਲਕੁਲ ਜੀ ਇਹ ਚੀਜ਼ ਦਾ ਐਮਪੀ ਸਾਹਿਬ ਨੂੰ ਮੈਂ ਦੱਸਿਆ ਸੀ, ਔਜਲਾ ਸਾਹਿਬ ਨੂੰ, ਉਹਨਾਂ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਰੱਖਿਆ ਸੀ ਔਰ ਮੀਨਾਕਸ਼ੀ ਲੇਖੀ ਜੀ ਨੇ ਉਹਦਾ ਜਵਾਬ ਵੀ ਦਿੱਤਾ ਸੀਗਾ। ਉਹਨਾਂ ਨੂੰ ਮੈਂ ਦੱਸਿਆ ਸੀਗਾ ਔਰ ਲਿਖਤੀ ਚਿੱਠੀਆਂ ਵੀ ਦਿੱਤੀਆਂ ਸੀ ਕਿ ਅੰਮ੍ਰਿਤਸਰ ਦੇ ਕੰਪਨੀ ਬਾਗ ਤੇ ਗਲਿਆਰੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ, ਜਨਰਲ ਹਰਬਖਸ਼ ਸਿੰਘ, ਜਨਰਲ ਜਗਜੀਤ ਸਿੰਘ ਅਰੋੜਾ, ਐਸੀਆਂ ਸ਼ਖਸੀਅਤਾਂ ਦੀਆਂ ਯਾਦਗਾਰਾਂ ਇੱਥੇ ਜਗ੍ਹਾ ਵਾ, ਉਹ ਬਣਾਈਆਂ ਜਾਣ, ਉਹਨਾਂ ਦੀ ਹਿਸਟਰੀ ਲਿਖੀ ਜਾਵੇ। ਜਦੋਂ ਇੱਥੇ ਕੋਈ ਟੂਰਿਸਟ ਬਾਹਰੋਂ ਆਉਂਦਾ ਵਾ, ਉਹਨਾਂ ਨੂੰ ਗਾਈਡ ਕਰਨ ਦੇ ਲਈ ਸਰਕਾਰ ਕੋਲ ਬੰਦੇ ਹੋਣ, ਉਹ ਨਾਲ ਜਾਣ, ਉਹ ਦੱਸਣ ਵੀ ਆਹ ਸਾਡੀਆਂ ਯਾਦਗਾਰਾਂ ਸੀ, ਆਹ ਸਾਡੀਆਂ ਵਿਰਾਸਤਾਂ ਸੀ। ਜਨਰਲ ਜਗਜੀਤ ਸਿੰਘ ਅਰੋੜਾ ਜੀ ਦਾ ਕਿੱਡਾ ਵੱਡਾ ਇਤਿਹਾਸ ਆ, ਪਾਕਿਸਤਾਨ ਦੀ ਆਰਮੀ ਪੂਰੀ ਬੰਧਕ ਬਣਾ ਲਈ ਸੀ ਉਹਨਾਂ ਨੇ। ਹਰੀ ਸਿੰਘ ਨਲੂਆ ਜੀ ਦਾ, ਅਕਾਲੀ ਫੂਲਾ ਸਿੰਘ ਜੀ ਦਾ, ਐਸਾ ਜਰਨੈਲ ਸਾਡੇ ਕੋਲ ਕਿੱਥੇ, ਸ਼ਾਮ ਸਿੰਘ ਅਟਾਰੀ ਵਰਗੇ ਜਰਨੈਲ ਕਿੱਥੋਂ ਮਿਲਣੇ ਸਾਨੂੰ? ਔਰ ਜਨਰਲ ਹਰਬਖਸ਼ ਸਿੰਘ ਉਹ ਜਿਨ੍ਹਾਂ ਦੀ ਦੇਣ ਹੈ ਅੰਮ੍ਰਿਤਸਰ, ਐਸੇ ਜਰਨੈਲ ਯੋਧੇ ਜਿਹੜੇ ਸਾਡੇ ਕੋਲ ਆ, ਇਹਨਾਂ ਦੀਆਂ ਵਿਰਾਸਤਾਂ ਗੁਰੂ ਨਗਰੀ 'ਚ ਹੋਣੀਆਂ ਚਾਹੀਦੀਆਂ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੀ ਸੇਵਾ ਜਿਹੜੀ ਇਹ ਜਰਨਲ ਇਹ ਜਰਨੈਲ ਸਾਹਿਬ ਦੇ ਹਿੱਸੇ ਆਈ ਸੀ। ਸ਼ੇਰੇ ਪੰਜਾਬ ਮਹਾਰਾਜਾ Ranjit Singh ਉਹ ਜਰਨੈਲ ਜਿਸਨੇ ਮੰਦਰ, ਮਸਜਿਦ ਤੇ ਗੁਰੂ ਘਰਾਂ ਵਿੱਚ ਸੋਨੇ ਦੀ ਸੇਵਾ ਕਰਾਈ ਹੋਵੇ ਤੇ ਉਹਦੀ ਯਾਦਗਾਰ ਨੂੰ ਬਣਾਉਣ ਦੇ ਲਈ ਸਾਨੂੰ ਸੰਘਰਸ਼ ਕਰਨਾ ਪਵੇ, ਇਹ ਮੈਨੂੰ ਬੜੀ ਤਕਲੀਫ ਹੋਈ ਸੀ। ਹੁਣ ਜਿਹੜੇ ਇੱਥੇ ਸੇਵਾ ਕਰਦੇ ਨਾ ਵੀਰ ਸਫਾਈ ਦੀ, ਮੈਂ ਲੜਿਆ ਜ਼ਰੂਰ ਉਹਨਾਂ ਨਾਲ ਪੰਜ ਛੇ ਵਾਰੀ, ਔਰ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹਦੇ ਵਾਰਸ ਬਾਰ-ਬਾਰ ਆਉਂਦੇ ਆ ਤੇ ਉਹ ਸਾਫ਼ ਸਫਾਈ ਸੇਵਾ ਕਰਦੇ। ਮੈਂ ਕਦੀ ਵੇਖੋ, ਕਦੀ ਜਿਹੜਾ ਚੰਗਾ ਕਰਦਾ ਚੰਗਾ ਕਹਿਣਾ ਚਾਹੀਦਾ। ਹੁਣ ਉਹਨਾਂ ਨੂੰ ਮੈਂ ਦੱਸਿਆ ਵੀ ਸੀ, ਮੈਂ ਯਾਰ ਇਹ ਬੜਾ ਵੱਡਾ ਜਰਨੈਲ ਆਪਣਾ ਤੇ ਤੁਸੀਂ ਇੱਥੇ ਸੇਵਾ ਕਰਦੇ ਮੇਰੇ ਵੀਰ ਬਣ ਕੇ, ਤੁਹਾਡੇ ਕਰਮਾਂ ਦੇ ਵਿੱਚ ਵਾਧਾ ਹੋਊਗਾ, ਇਹ ਚੰਗੇ ਕੰਮ ਕਰਿਆ ਕਰੋ।
ਪਹਿਲੀ ਲੜਾਈ ਤੁਸੀਂ ਜਿੱਤ ਲਈ ਆ, ਜਿਹੜਾ ਕਿ ਤੁਸੀਂ ਇੱਥੇ ਕਿਹਾ ਸੀਗਾ ਬਹੁਤ ਜਰਜਰ ਹਾਲਤ ਵਿੱਚ ਸੀਗੀ, ਇੱਕ ਕਰੋੜ ਰੁਪਏ ਸੈਂਕਸ਼ਨ ਹੋ ਗਿਆ। ਹੁਣ ਅਗਲੀ ਲੜਾਈ ਕੀ ਹੈ?
ਅਗਲੀ ਲੜਾਈ ਮੇਰੀ ਇਹ ਆ ਵੀ ਮੈਂ ਐਮਪੀ ਸਾਹਿਬ ਦੇ ਕੋਲੋਂ ਚਾਹੇ ਉਹਨਾਂ ਦੇ ਪਰਸਨਲ ਫੰਡ ਚੋਂ ਲਵਾਂ, ਇਹ ਆਲਾ ਦੁਆਲਾ ਕਵਰ ਕਰਵਾ ਕੇ ਨਾ, ਜਿਹੜਾ ਇੱਥੇ ਆਣ ਕੇ ਜਿਹੜੀ ਮਾਨ ਮਰਿਆਦਾ ਰਵੇ, ਕੋਈ ਇੱਥੇ ਜਿੱਦਾਂ ਆਸ਼ਕਾਂ ਨੇ ਨਾਂ ਲਿਖੇ ਆਪੋ ਆਪਣੇ ਜਾਂ ਗਲਤ ਮਲਤ ਇੱਥੇ ਕੋਈ ਥੁੱਕ ਦਿੰਦਾ, ਉਹ ਨਾ ਹੋਵੇ। ਉਹਦੇ ਨਾਲ ਕੀ ਹੈ ਕਿ ਹਰ ਬੰਦਾ ਸ਼ੇਰੇ ਪੰਜਾਬ ਨੂੰ ਪਿਆਰ ਕਰਦਾ, ਜਦੋਂ ਕੋਈ ਆਉਂਦਾ ਨਾ ਉਹਦੇ ਮਨ ਨੂੰ ਤਕਲੀਫ ਹੁੰਦੀ ਵੀ ਯਾਰ ਗੁਰੂ ਨਗਰੀ ਦੇ ਵਿੱਚ ਆਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਇੱਥੇ ਜਿੱਥੋਂ ਤੱਕ ਮੇਰੀ ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲ ਹੋਈ ਆ ਜਾਂ ਐਮਪੀ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ ਬਹੁਤ ਸੋਹਣਾ ਬਣੂਗਾ ਸਾਰਾ ਹੀ। ਔਰ ਮੈਂ ਪ੍ਰਸ਼ਾਸਨ ਦਾ, ਜਿਹੜੇ ਡੀਸੀ ਸਾਹਿਬ ਬਦਲ ਗਏ ਆ ਘਨਸ਼ਾਮ ਜੀ, ਉਹਨਾਂ ਦਾ ਔਰ ਹਰਪ੍ਰੀਤ ਜੀ ਦਾ ਪਰਸਨਲੀ ਫੋਨ ਕਰਕੇ thanks ਕਰਨਾ। ਕਿਉਂ? ਕਿਉਂਕਿ ਅਫਸਰ ਤੇ ਬਦਲਦੇ ਰਹਿੰਦੇ ਜਾਂਦੇ ਰਹਿੰਦੇ, ਪਰ ਇਹ ਕੰਮ ਉਹ ਮੇਰੇ ਵੀਰ ਕਰਕੇ ਗਏ ਸੀ, ਮੈਂ ਹਮੇਸ਼ਾ ਰਿਣੀ ਰਹੂੰਗਾ। ਔਰ ਔਜਲਾ ਸਾਹਿਬ ਨਾਲ ਜਦੋਂ ਦੀ ਮੇਰੀ ਗੱਲ ਹੋਣ ਡਈ ਆ, ਉਹ ਕਹਿੰਦੇ ਵੀ ਯਾਰ ਤੁਸੀਂ ਜੋ ਕਹੋਗੇ ਮੈਂ ਕਰ ਦੂੰਗਾ।
ਪਰ ਇੱਕ ਟੀਸ ਕਿਤੇ ਨਾ ਕਿਤੇ ਉੱਠਦੀ ਹੈ ਜਦੋਂ ਐਡਾ ਵੱਡਾ ਦਿਨ ਹੋਵੇ, ਦਿਹਾੜਾ ਹੋਵੇ, ਸ਼ੇਰੇ ਪੰਜਾਬ ਮਹਾਰਾਜਾ Ranjit Singh ਦਾ ਜਨਮ ਦਿਹਾੜਾ ਹੋਵੇ, ਤਾਂ ਇੱਕਾ ਦੁੱਕਾ ਹੀ ਜਿਹੜੀਆਂ ਇੱਥੇ ਸਭਾ ਸੁਸਾਇਟੀਆਂ ਪਹੁੰਚੀਆਂ ਨੇ ਉਹਨਾਂ ਨੂੰ ਯਾਦ ਕਰਨ ਵਾਸਤੇ, ਬਾਕੀ ਪ੍ਰਸ਼ਾਸਨ ਨੇ ਇੱਥੇ ਕੋਈ ਸਮਾਗਮ ਨਹੀਂ ਲਿਖਿਆ।
ਵੇਖੋ ਗੱਲ ਪਤਾ ਕੀ ਹੈ, ਸ਼ੇਰੇ ਪੰਜਾਬ ਦਾ ਕਿਰਦਾਰ ਐਡਾ ਵੱਡਾ ਵਾ, ਉਹਦੇ ਤੱਕ ਅਸੀਂ ਪਹੁੰਚ ਨਹੀਂ ਸਕਦੇ। ਉਹ ਸਿਰਫ ਫੋਟੋਆਂ ਤੱਕ ਰੱਖ ਲਿਆ, ਸਾਨੂੰ ਪਤਾ ਹੀ ਨਹੀਂ। ਹੁਣ ਅਸਮਾਨ 'ਚ ਰੋੜਾ ਮਾਰੋਗੇ ਸਿਰ 'ਚ ਵੱਜਣਾ ਆਣ ਕੇ।
ਬਿਲਕੁਲ।
ਇਸ ਕਰਕੇ ਇਹ ਜਿਹੜੇ ਜਰਨੈਲਾਂ ਦੇ ਦਿਨ ਜਰਨੈਲ ਹੀ ਮਨਾਉਂਦੇ ਆ, ਮਾੜੇ ਛੋਟੇ ਦਿਲ ਵਾਲੇ ਜਰਨੈਲਾਂ ਦੇ ਦਿਨ ਨਹੀਂ ਮਨਾਉਂਦੇ। ਅਸੀਂ ਗੱਲਾਂ ਕਰ ਸਕਦੇ ਹਾਂ, ਗੱਲਾਂ ਤੋਂ ਇਲਾਵਾ ਕੁਝ ਨਹੀਂ ਕਰ ਸਕਦੇ, ਪਰ ਐਸੇ ਯੋਧਿਆਂ ਦੀਆਂ ਯਾਦਗਾਰਾਂ ਨੂੰ ਸਾਂਭਣਾ, ਉਹਨਾਂ ਦੇ ਦਿਨ ਮਨਾਉਣੇ, ਇਹ ਸੂਰਮਿਆਂ ਦੇ ਹਿੱਸੇ ਆਉਂਦੇ ਆ, ਮਰਦਾਂ ਦੇ ਹਿੱਸੇ ਆਉਂਦੇ ਆ। ਸ਼੍ਰੋਮਣੀ ਕਮੇਟੀ ਨੂੰ ਮੈਂ ਹਰ ਵਾਰੀ ਮਾੜਾ ਕਹਿੰਦਾ ਹੁੰਦਾ ਸੀ, ਉਹ ਪਰਲੇ ਬੰਨੇ ਸਮਰ ਪੈਲੇਸ ਦੇ ਲਾਗੇ ਨਿਸ਼ਾਨ ਸਾਹਿਬ ਲੱਗਾ, ਉਹ ਵੀ ਦਿਨ ਮਨਾਉਣ ਡਿਆ ਪਿਆ ਆਣ ਕੇ ਉੱਥੇ। ਦੇਰ ਆਈ ਦਰੁਸਤ ਆਈ। ਯਾਰ ਵਧਾਈ ਕਿਹਨਾਂ ਨੂੰ ਦੇਵਾਂ ਮੈਂ? ਤੁਹਾਡੇ ਚੈਨਲਾਂ ਨੂੰ, ਤੁਹਾਡੇ ਘਰ ਜਿਹੜੇ ਵੇਖਦੇ ਨਾ ਟੀਵੀ ਤੇ ਬੈਠੇ ਨਿਊਜ਼, ਉਹ ਕਿਤੇ ਨਾ ਕਿਤੇ ਫਿਰ ਨਾ ਉਹ ਉਹਨਾਂ ਨੂੰ ਵੀ ਤਕਲੀਫ ਹੁੰਦੀ ਵੀ ਯਾਰ ਜੇ ਇਹ ਗਏ ਆ ਤੇ ਅਸੀਂ ਕਿਉਂ ਨਹੀਂ ਜਾਣਾ। ਤੁਹਾਡੇ ਵੱਲ ਵੇਖ ਕੇ ਬੜੇ ਲੋਕਾਂ ਨੇ ਆ ਜਾਣਾ, ਅਗਲੀ ਵਾਰੀ ਤੁਸੀਂ ਵੇਖੋ ਇੱਥੇ ਕਾਫਲਾ ਹੋਰ ਵੱਡਾ ਹੋ ਜਾਊਗਾ।
ਬਿਲਕੁਲ ਜੀ, ਕਾਫਲਾ ਜਿਹੜਾ ਕਿ ਅਗਲੀ ਵਾਰ ਹੋਰ ਵੱਡਾ ਹੋ ਜਾਵੇਗਾ, ਅਜਿਹਾ ਆਖਣਾ ਹੈ Sonu ਜੰਡਿਆਲੇ ਦਾ, ਜਿੱਥੇ ਕਿ ਇੱਥੇ ਅੱਜ ਮਹਾਰਾਜਾ Ranjit Singh ਦੇ ਜਨਮ ਦਿਹਾੜੇ ਤੇ ਪਹੁੰਚੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ, ਔਰ ਇਹਨਾਂ ਨੇ ਇੱਕ ਵੱਡੀ ਲੜਾਈ ਲੜੀ ਹੈ, ਕਿਉਂਕਿ ਜੇ ਗੱਲ ਕਰ ਲਈਏ ਇੱਥੇ ਯਾਦਗਾਰ ਦਾ ਬਹੁਤ ਮੰਦਾ ਹਾਲ ਸੀ, ਬਹੁਤ ਜ਼ਿਆਦਾ ਖਸਤਾ ਹਾਲਤ ਵਿੱਚ ਸੀਗਾ ਇਹ ਯਾਦਗਾਰ ਦਾ ਜਿਹੜਾ ਵੀ ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਅ, ਜੋ ਫਰਸ਼ ਸੀਗਾ ਬਹੁਤ ਜ਼ਿਆਦਾ ਵੱਡੀਆਂ ਦਰਾਰਾਂ ਸੀ ਇੱਥੇ, ਔਰ ਯਾਦਗਾਰ ਕਿਸੇ ਵੀ ਸਮੇਂ ਜਿਹੜੀ ਕਿ ਇਹ ਢਹਿ ਢੇਰੀ ਹੋ ਸਕਦੀ ਸੀ। ਤਾਂ ਉਸ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਇਹਨਾਂ ਨੇ ਜਗਾਇਆ ਔਰ ਲਗਾਤਾਰ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਸੰਪਰਕ ਵਿੱਚ ਰਹੇ ਤੇ ਅ, ਸਮਾਰਟ ਸਿਟੀ ਦੇ ਤਹਿਤ ਇੱਕ ਕਰੋੜ ਰੁਪਇਆ ਪਾਸ ਹੋਇਆ, ਜਿਹੜਾ ਕਿ ਹੁਣ ਕੰਮ ਵੀ ਸ਼ੁਰੂ ਹੋ ਚੁੱਕਿਆ ਹੈ ਔਰ ਆਉਂਦੇ ਕੁਝ ਮਹੀਨਿਆਂ ਵਿੱਚ ਇਹ ਕੰਮ ਵੀ ਕੰਪਲੀਟ ਹੋ ਜਾਵੇਗਾ। ਤੇ ਹੁਣ ਤਾਂ ਪ੍ਰਸ਼ਾਸਨ ਵੀ ਚਾਹੀਦਾ ਵੀ ਇੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਲੋਕ ਪਹੁੰਚਣ, ਅਜਿਹਾ ਕੋਈ ਇੰਤਜ਼ਾਮ ਕੀਤਾ ਜਾਵੇ ਤਾਂ ਜੋ ਅ, ਲੋਕ ਜਿਹੜੇ ਬਾਹਰੋਂ ਵੀ ਆਉਂਦੇ ਨੇ, ਜਿਹੜੇ ਇੱਥੋਂ ਪੰਜਾਬ ਤੋਂ ਵੀ ਆਉਂਦੇ ਨੇ, ਆਪਣੇ ਅ, ਮਹਾਰਾਜਾ Ranjit Singh ਨੂੰ ਯਾਦ ਕਰਨ ਤੇ ਉਹਨਾਂ ਦੇ ਜਿਹੜੇ ਇੱਥੇ ਬੁੱਤ ਲੱਗੇ ਨੇ ਉੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਜ਼ਰੂਰ ਪਹੁੰਚਣ, ਕਿਉਂਕਿ ਕੰਪਨੀ ਬਾਗ ਵਿੱਚ ਇਹ ਯਾਦਗਾਰ ਸਥਿਤ ਹੈ। ਬਹੁਤ ਵੱਡੀ ਗਿਣਤੀ ਵਿੱਚ ਲੋਕ ਪਹੁੰਚਦੇ ਨੇ, ਕੰਪਨੀ ਬਾਗ 'ਚ ਪਹੁੰਚਦੇ ਨੇ, ਪਰ ਇੱਥੋਂ ਤੱਕ ਨਹੀਂ ਪਹੁੰਚ ਪਾਉਂਦੇ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਇਸ ਵੱਲ ਵੀ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਦੀ ਵੱਡੀ ਆਮਦ ਇੱਥੇ ਹੋ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।